ਅੱਜ ਅਚਾਨਕ ਰਾਹੁਲ ਗਾਂਧੀ ਦਰਬਾਰ ਸਾਹਿਬ ਅੰਮ੍ਰਿਤਸਰ ਚਲਾ ਗਿਆ ਤੇ ਉੱਥੇ ਬਹੁਤ ਵੱਡਾ ਰੌਲਾ ਪੈ ਗਿਆ। ਸ਼ਰੇਆਮ ਕੁਝ ਔਰਤਾਂ ਰਾਹੁਲ ਗਾਂਧੀ ਦੇ ਖਿਲਾਫ ਭੜਕੀਆਂ ਤੇ ਖਰੀਆਂ ਖਰੀਆਂ ਰਾਹੁਲ ਗਾਂਧੀ ਨੂੰ ਔਰਤਾਂ ਨੇ ਸੁਣਾਈਆਂ। ਪੂਰੀ ਜਾਣਕਾਰੀ ਤੁਹਾਨੂੰ ਦਿੰਦੇ ਆ, ਸੁਣ ਕੇ ਤੁਸੀਂ ਦੱਸਿਓ ਕਿ ਕੀ ਔਰਤਾਂ ਨੇ ਸਹੀ ਬੋਲਿਆ ਜਾਂ ਗਲਤ ਬੋਲਿਆ। ਤੇ ਅੱਜ ਚਰਨਜੀਤ ਚੰਨੀ ਨੂੰ ਮਾਫੀ ਮੰਗਣੀ ਪਈ ਹੈ ਤੇ ਚਰਨਜੀਤ ਚੰਨੀ ਨੇ ਮਾਫੀ ਵੀ ਮੰਗੀ ਹੈ ਔਰ ਬਾਕੀ ਗੱਲ ਤੁਹਾਨੂੰ ਅੱਗੇ ਚੱਲ ਕੇ ਦੱਸਦੇ ਹਾਂ। ਜਿਹੜਾ ਮੁੱਦਾ ਉਹਨਾਂ ਨੇ ਉਠਾਇਆ ਉਹ ਸਹੀ ਹੈ ਜਾਂ ਗਲਤ ਹੈ, ਗੌਰ ਨਾਲ ਅਖੀਰ ਤੱਕ ਸੁਣਿਓ ਤੇ ਫਿਰ ਆਪਣਾ ਕਮੈਂਟ ਲਿਖਿਓ। ਦੇਖੋ ਜੀ, ਰਾਹੁਲ ਗਾਂਧੀ ਅੱਜ ਦਰਬਾਰ ਸਾਹਿਬ ਅੰਮ੍ਰਿਤਸਰ ਗਿਆ। ਪਹਿਲਾਂ ਵੀ ਉਹ ਦਰਬਾਰ ਸਾਹਿਬ ਅੰਮ੍ਰਿਤਸਰ ਦੋ ਕੁ ਵਾਰ ਆਇਆ, ਉਹਨੇ ਉੱਥੇ ਸੇਵਾ ਵੀ ਕੀਤੀ ਹੈ। ਹੁਣ ਫਿਰ ਜਦੋਂ ਅਚਾਨਕ ਉਹ ਦਰਬਾਰ ਸਾਹਿਬ ਗਿਆ, ਉਹਦੇ ਨਾਲ ਸਿਕਿਉਰਿਟੀ ਸੀ। ਸਿਕਿਉਰਿਟੀ ਮਤਲਬ ਜਿਹੜੇ ਉਹਦੇ ਨਾਲ ਪੰਦਰਾਂ ਵੀਹ ਜਿਹੜੇ ਉਹਦੇ ਨਾਲ, ਚਾਹੇ ਉਹ ਗੰਨਾਂ ਆਪਣੀਆਂ ਬਾਹਰ ਰੱਖ ਆਏ ਹੋਣ, ਪਰ ਉਹ ਉਹਦੇ ਨਾਲ ਤਾਂ ਉਹਦੇ ਅੰਗ ਰੱਖਿਅਕ ਹੁੰਦੇ ਹੀ ਨੇ। ਤੇ ਕੁਝ ਔਰਤਾਂ ਉੱਥੇ ਰਾਹੁਲ ਗਾਂਧੀ ਦੇ ਉੱਪਰ ਬਹੁਤ ਭੜਕ ਗਈਆਂ, ਗੁੱਸੇ 'ਚ ਆ ਗਈਆਂ ਤੇ ਉਹਨਾਂ ਨੇ ਸ਼ਰੇਆਮ ਕਿਹਾ, ਵੀਡੀਓ ਬਹੁਤ ਵੱਡੇ ਪੱਧਰ ਤੇ ਵਾਇਰਲ ਹੋ ਰਹੀਆਂ, ਉਹ ਕਹਿੰਦੀਆਂ ਵੀ ਇਹ ਗੁਰਦੁਆਰਾ ਸਾਹਿਬ ਹੈ, ਗੁਰੂ ਘਰ ਹੈ, ਇੱਥੇ ਕੋਈ ਖਾਸ ਨਹੀਂ ਤੇ ਕੋਈ ਆਮ ਨਹੀਂ, ਇੱਥੇ ਸਾਰੇ ਬਰਾਬਰ ਨੇ। ਪਰ ਉਹ ਕਹਿੰਦੀਆਂ ਜਦੋਂ ਰਾਹੁਲ ਗਾਂਧੀ ਆਇਆ ਤਾਂ ਇਹਦੇ ਨਾਲ ਜਿਹੜੇ ਇਹਦੇ ਪਾਸੇ ਤੁਰਨ ਵਾਲੇ ਵਿਅਕਤੀ ਨੇ, ਉਹਨਾਂ ਨੇ ਸੰਗਤਾਂ ਨੂੰ ਧੱਕੇ ਮਾਰੇ ਨੇ ਔਰ ਧੱਕੇ ਮਾਰ ਕੇ ਸਾਨੂੰ ਉਹਨਾਂ ਨੇ ਪਾਸੇ ਕੀਤਾ। ਤਾਂ ਦੂਜੀ ਗੱਲ ਉਹਨਾਂ ਨੇ ਇਹ ਬੋਲੀ ਕਿ ਇੱਥੇ ਇਹਨੂੰ ਇੰਨਾ ਖਾਸ ਕਿਉਂ ਸਮਝਿਆ ਜਾ ਰਿਹਾ ਹੈ। ਉਹ ਕਹਿੰਦੀਆਂ ਰਾਹੁਲ ਗਾਂਧੀ ਵੀ ਆਮ ਸੰਗਤ ਹੈ, ਆਮ ਬੰਦਾ ਹੈ, ਗੁਰੂ ਘਰ ਸਾਰੇ ਬਰਾਬਰ ਨੇ। ਪਰ ਇੱਕ ਔਰਤ ਬਹੁਤ ਭੜਕੀ ਹੈ, ਉਹ ਕਹਿੰਦੀ ਇਹ ਕੀ ਤਮਾਸ਼ਾ ਹੈ, ਰਾਹੁਲ ਗਾਂਧੀ ਨੇ ਜੇ ਇੱਥੇ ਆਉਣਾ ਹੈ ਤਾਂ ਨਿਮਾਣਾ ਬਣ ਕੇ ਆਵੇ, ਆਪਣੇ ਆ ਜਿਹੜੇ ਨਾਲ ਇਹਦੇ ਤੁਰਨ ਵਾਲੇ ਨੇ ਇੰਨੇ ਜਣੇ, ਇਹਨਾਂ ਨੂੰ ਬਾਹਰ ਖੜਾ ਕੇ ਆਵੇ, ਜੇ ਇੱਕ ਦੋ ਨਾਲ ਲੈ ਕੇ ਆਉਣੇ ਤੇ ਲੈ ਆਵੇ। ਉਹ ਕਹਿੰਦੀ ਇਹ ਕੀ ਤਰੀਕਾ ਹੋਇਆ ਕਿ ਬਾਕੀ ਸੰਗਤ ਨੂੰ ਤੁਸੀਂ ਪਾਸੇ ਕਰ ਕਰਕੇ ਤੇ ਰਾਹੁਲ ਗਾਂਧੀ ਨੂੰ ਪਹਿਲਾਂ ਲੈ ਕੇ ਜਾਣਾ ਚਾਹੁੰਦੇ ਹੋ ਅੱਗੇ। ਔਰ ਉਹ ਕਹਿੰਦੀ ਮੈਨੂੰ ਬਹੁਤ ਦੁੱਖ ਹੋਇਆ ਕਿ ਬਹੁਤ ਸਾਰੇ ਜਿਹੜੇ ਉੱਥੇ ਅਹੁਦੇਦਾਰ ਨੇ ਦਰਬਾਰ ਸਾਹਿਬ ਦੇ ਵਿੱਚ ਜਾਂ ਜਿਹੜੇ ਪਹਿਰਿਆਂ ਤੇ ਖੜੇ ਸਿੰਘ ਨੇ, ਉਹ ਵੀ ਇਹ ਸਾਰਾ ਕੁਝ ਵੇਖਦੇ ਰਹੇ, ਪਰ ਉਹਨਾਂ ਨੇ ਕਿਸੇ ਨੂੰ ਰੋਕਿਆ ਨਹੀਂ। ਉਹ ਕਹਿੰਦੀ ਆਮ ਸੰਗਤ ਨੂੰ ਪਾਸੇ ਹਟਾਇਆ ਜਾ ਰਿਹਾ ਤੇ ਇਹਨਾਂ ਰਾਹੁਲ ਗਾਂਧੀ ਹੋਰਾਂ ਨੂੰ ਜਿਹੜਾ ਹੈ ਉਹ ਵਿਸ਼ੇਸ਼ ਰੂਪ 'ਚ ਖਾਸ ਤੌਰ ਤੇ ਰਸਤਾ ਬਣਾ ਕੇ ਤੇ ਅੱਗੇ ਲਿਜਾਇਆ ਜਾ ਰਿਹਾ। ਕਹਿੰਦੀ ਕੀ ਇਹ ਇਹ ਖਾਸ ਵਿਅਕਤੀ ਵਾਲਾ ਵਿਹਾਰ ਨਹੀਂ ਹੈ? ਕਹਿੰਦੀ ਸਾਡੇ ਗੁਰੂ ਸਾਹਿਬਾਨਾਂ ਦੀ ਇਹ ਸੋਚ, ਇਹ ਵਿਚਾਰਧਾਰਾ ਨਹੀਂ ਸੀ।
ਔਰ ਇੱਥੇ ਤੁਸੀਂ ਮਾੜਾ ਜਿਹਾ ਕੋਈ ਵੱਡਾ ਲੀਡਰ ਆ ਜੇ ਤੇ ਆਮ ਸੰਗਤ ਨੂੰ, ਆਮ ਜਨਤਾ ਨੂੰ ਪਿੱਛੇ ਰੱਖਣ ਲੱਗ ਪੈਂਦੇ ਹੋ ਤੇ ਉਹਨੂੰ ਖਾਸ ਸਮਝਿਆ ਜਾਣ ਲੱਗਦਾ। ਉਹ ਔਰਤ ਨੇ ਰੌਲਾ ਪਾਇਆ, ਉਹ ਕਹਿੰਦੀ ਮੈਨੂੰ ਦੁੱਖ ਇਸ ਗੱਲ ਦਾ ਹੋਇਆ ਕਿ ਜਿਹੜੇ ਬਹੁਤ ਸਾਰੇ ਆਪਣੇ ਆਪ ਨੂੰ ਸਿੱਖ ਕਹਾਉਣ ਵਾਲੇ ਲੋਕ ਨੇ, ਉਹ ਵੀ ਰਾਹੁਲ ਗਾਂਧੀ ਦੇ ਮਗਰ ਮਗਰ ਭੱਜੇ ਜਾ ਰਹੇ ਸੀ। ਔਰ ਉਹ ਕਹਿੰਦੀ ਕਿ ਰਾਹੁਲ ਗਾਂਧੀ ਨੂੰ ਖੜਾ ਖੜਾ ਕੇ ਉਹਦੇ ਨਾਲ ਫੋਟੋਆਂ ਲਵਾਉਣ ਦਾ ਇੰਨਾ ਚਾਅ, ਇੰਨਾ ਕਰੇਜ, ਕਹਿੰਦੀ ਫੋਟੋਆਂ ਲਵਾਉਣੀਆਂ ਨੇ ਲਵਾਓ, ਪਰ ਬਾਹਰ ਜਾ ਕੇ। ਕਹਿੰਦੀ ਗੁਰਦੁਆਰਾ ਸਾਹਿਬ 'ਚ ਜੇ ਤਾਂ ਹੋਰ ਲੋਕ ਵੱਡੇ ਕੈਮਰੇ ਲੈ ਕੇ ਆ ਜਾਣ ਫੇਰ ਤੇ ਕਹਿੰਦੀ ਰੋਕਿਆ ਜਾਂਦਾ ਹੈ, ਪਰ ਜੇ ਰਾਹੁਲ ਗਾਂਧੀ ਦੇ ਨਾਲ ਲੋਕ ਇੰਜ ਕਰ ਰਹੇ ਜਾਂ ਰਾਹੁਲ ਗਾਂਧੀ ਕਰਵਾ ਰਿਹਾ, ਫਿਰ ਕਹਿੰਦੀ ਕੋਈ ਨਹੀਂ ਸੀ ਰੋਕ ਰਿਹਾ। ਉਹਨੇ ਤਾਂ ਸਿੱਧੇ ਸਵਾਲ ਉਠਾਏ ਜਿਹੜੇ ਸੇਵਾਦਾਰ ਉੱਥੇ ਬਰਛੇ ਲੈ ਕੇ ਡਿਊਟੀ ਤੇ ਖੜੇ ਹੁੰਦੇ ਨੇ ਉਹਨਾਂ ਤੇ। ਉਹ ਕਹਿੰਦੀ ਤੁਸੀਂ ਕਿਉਂ ਨਹੀਂ ਰੋਕ ਰਹੇ ਸੀ? ਉਹ ਕਹਿੰਦੀ ਤੁਸੀਂ ਕਿਉਂ ਚੁੱਪ ਸੀ? ਇੱਕ ਸਿੰਘ ਦੇ ਨਾਲ ਉਹਦੀ ਬਹਿਸ ਵੀ ਹੋਈ ਹੈ ਉਸ ਔਰਤ ਦੀ, ਪਰ ਉਹ ਔਰਤ ਬਹੁਤ ਗੁੱਸੇ 'ਚ ਬੋਲੀ ਹੈ। ਉਹ ਕਹਿੰਦੀ ਮੈਨੂੰ ਕੋਈ ਹੋਰ ਇਤਰਾਜ਼ ਨਹੀਂ, ਰਾਹੁਲ ਗਾਂਧੀ ਆਵੇ ਜੀ ਸਦਕੇ ਆਵੇ, ਪਰ ਇੱਥੇ ਕਿਸੇ ਨੂੰ ਖਾਸ ਸਮਝ ਕੇ, ਵੱਡਾ ਸਮਝ ਕੇ, ਦੂਜਿਆਂ ਨਾਲੋਂ ਉੱਚਾ ਸਮਝ ਕੇ, ਉਹਨੂੰ ਖਾਸ ਤੇ ਵੀਆਈਪੀ ਮੰਨ ਕੇ ਉਹਨੂੰ ਇੱਥੇ ਗੁਰਦੁਆਰਾ ਸਾਹਿਬ, ਦਰਬਾਰ ਸਾਹਿਬ ਦੇ ਵਿੱਚ ਲਿਜਾਇਆ ਜਾਵੇ, ਕਹਿੰਦੀ ਇਹ ਸੋਚ ਮੈਨੂੰ ਠੀਕ ਨਹੀਂ ਲੱਗੀ। ਉਹ ਕੁੜੀ ਕਹਿੰਦੀ ਮੈਂ ਵੀ ਸਰਦਾਰਾਂ ਦੀ ਧੀ ਹਾਂ, ਪਰ ਸਾਡੇ ਗੁਰੂ ਸਾਹਿਬਾਨਾਂ ਦੀ ਸੋਚ ਦੇ ਇਹ ਕੰਮ ਉਲਟ ਹੋ ਰਿਹਾ। ਹੁਣ ਉਹਨੇ ਇਹ ਸਾਰਾ ਰੌਲਾ ਪਾਇਆ। ਤੁਸੀਂ ਆਪਣਾ ਕਮੈਂਟ ਲਿਖਿਓ, ਤੁਸੀਂ ਦੱਸੋ ਕਿ ਕੀ ਉਸ ਕੁੜੀ ਨੇ ਇਹ ਰੌਲਾ ਜਾਇਜ਼ ਪਾਇਆ ਕਿ ਨਜਾਇਜ਼ ਪਾਇਆ? ਕੀ ਸੱਚਮੁੱਚ ਜਦੋਂ ਗੁਰੂ ਘਰਾਂ ਦੇ ਵਿੱਚ ਵੱਡੇ ਲੀਡਰ, ਵੱਡੇ ਨੇਤਾ, ਵੀਆਈਪੀ ਆਉਂਦੇ ਨੇ ਤਾਂ ਉਹਨਾਂ ਨੂੰ ਆਮ ਸੰਗਤ ਨਾਲੋਂ ਖਾਸ ਮੰਨ ਕੇ ਉਹਨਾਂ ਨੂੰ ਰਸਤਾ ਦੇਣਾ, ਉਹਨਾਂ ਨੂੰ ਖਾਸ ਮੰਨ ਕੇ ਉੱਥੇ ਜਗ੍ਹਾ ਦੇਣੀ, ਉਹਨਾਂ ਦੇ ਨਾਲ ਉਹਨਾਂ ਦੇ ਅੰਗ ਰੱਖਿਅਕਾਂ ਨੂੰ ਜਾਣ ਦੇਣਾ, ਕੀ ਇਹ ਚੱਲਦਾ ਕਿ ਨਹੀਂ ਚੱਲਦਾ? ਦੇਖੋ, ਜਿਹੜੀਆਂ ਗੱਲਾਂ ਉਸ ਕੁੜੀ ਨੇ ਕਹੀਆਂ ਨੇ, ਮੈਨੂੰ ਤਾਂ ਉਹ ਲੱਗੀਆਂ ਠੀਕ। ਮੈਨੂੰ ਲੱਗਾ ਵੀ ਜੇ ਇੰਜ ਹੁੰਦਾ ਹੈ ਜਾਂ ਜੇ ਅੱਜ ਹੋਇਆ ਇੰਜ ਜਿਹੜਾ ਕੁਛ ਉਹ ਕੁੜੀ ਕਹਿੰਦੀ ਮੈਂ ਦੇਖਿਆ, ਤਾਂ ਇਹ ਬਿਲਕੁਲ ਗਲਤ ਹੈ। ਉਂਝ ਇੱਕ ਗੱਲ ਤਾਂ ਹੈਗੀ ਹੈਗੀ ਹੈ ਨਾ, ਭਾਵੇਂ ਕੋਈ ਆਮ ਥਾਂ ਹੋਵੇ ਤੇ ਭਾਵੇਂ ਕੋਈ ਖਾਸ ਥਾਂ ਹੋਵੇ, ਇਹ ਜਿਹੜੇ ਆਪਣੇ ਆਪ ਨੂੰ ਵੱਡੇ ਲੀਡਰ ਵੀਆਈਪੀ ਮੰਨਦੇ ਨੇ, ਇਹਨਾਂ ਨੂੰ ਵਿਸ਼ੇਸ਼ ਤੇ ਖਾਸ ਉੱਥੇ ਸਮਝਣ ਲੱਗ ਪੈਂਦੇ ਆ ਸਾਰੇ। ਔਰ ਜਿਹੜੇ ਉੱਥੇ ਪ੍ਰਬੰਧਕ ਹੁੰਦੇ ਨੇ ਉਹ ਵੀ ਇਹਨਾਂ ਨੂੰ ਖਾਸ, ਵਿਸ਼ੇਸ਼ ਤੇ ਉੱਚੇ ਸਮਝਣ ਲੱਗ ਪੈਂਦੇ ਨੇ। ਸਾਡੇ ਗੁਰੂ ਸਾਹਿਬਾਨਾਂ ਦੀ ਤਾਂ ਇੱਥੋਂ ਤੱਕ ਸੀ ਕਿ ਜਦੋਂ ਉੱਥੇ ਵੱਡੇ ਵੱਡੇ ਬਾਦਸ਼ਾਹ ਵੀ ਗਏ ਨੇ ਗੁਰੂ ਸਾਹਿਬਾਨਾਂ ਦੇ ਕੋਲ, ਤਾਂ ਗੁਰੂ ਸਾਹਿਬਾਨਾਂ ਨੇ ਕਿਹਾ ਮੈਨੂੰ ਫੇਰ ਮਿਲਣਾ, ਪਹਿਲਾਂ ਗੁਰੂ ਘਰ 'ਚ ਜਾਓ, ਲੰਗਰ ਹਾਲ 'ਚ ਜਾਓ, ਆਮ ਲੋਕਾਂ ਵਾਂਗ ਨਿਮਾਣੇ ਬਣ ਕੇ ਪਿੱਛੇ ਲਾਈਨ 'ਚ ਲੱਗ ਕੇ ਆਓ, ਫਿਰ ਤੁਸੀਂ ਪਹਿਲਾਂ ਲੰਗਰ ਆਮ ਲੋਕਾਂ ਦੀ ਪੰਗਤ 'ਚ ਬਹਿ ਕੇ ਛਕੋ, ਫਿਰ ਅਸੀਂ ਤੁਹਾਡੇ ਨਾਲ ਗੱਲ ਕਰ ਸਕਦੇ ਹਾਂ, ਨਹੀਂ ਤਾਂ ਨਹੀਂ। ਇਹ ਇਤਿਹਾਸ ਹੈ। ਜਦੋਂ ਅਕਬਰ ਆਇਆ ਗੁਰੂ ਘਰ ਦੇ ਵਿੱਚ ਤਾਂ ਉਹਦੇ ਅੱਗੇ ਵੀ ਇਹੀ ਸ਼ਰਤ ਸਾਡੇ ਗੁਰੂ ਸਾਹਿਬ ਨੇ ਰੱਖੀ ਸੀ। ਪਰ ਅਸੀਂ ਬਹੁਤ ਵਾਰ ਇਹ ਨੋਟ ਕੀਤਾ, ਜਦੋਂ ਸਰੋਪੇ ਦਿੱਤੇ ਜਾਂਦੇ ਨੇ ਉੱਥੇ ਦਰਬਾਰ ਸਾਹਿਬ ਤੋਂ ਇੱਕ ਵਾਰੀ ਇਹ ਅੰਕੜਾ ਨਿਕਲ ਕੇ ਆਇਆ ਸੀ ਕਿ ਕਰੋੜਾਂ ਰੁਪਈਆਂ ਦੇ ਸਰੋਪੇ ਦਿੱਤੇ ਗਏ ਤੇ ਉਹ ਸਰੋਪੇ ਆਮ ਸੰਗਤ ਨੂੰ ਨਹੀਂ ਸੀ ਦਿੱਤੇ ਗਏ। ਆਮ ਸੰਗਤ ਚਾਹੇ ਉੱਥੇ ਲੰਗਰ ਹਾਲ 'ਚ ਜਾਂ ਉੱਥੇ ਸਫਾਈ ਕਰਦੀ ਰਵੇ ਪੰਜ ਪੰਜ ਦਿਨ, ਦਸ ਦਸ ਦਿਨ, ਸਰੋਪੇ ਨਹੀਂ ਦਿੱਤੇ ਜਾਂਦੇ। ਸਰੋਪੇ ਦਿੱਤੇ ਜਾਂਦੇ ਆ ਵੱਡੇ ਲੀਡਰ, ਖਾਸ ਲੀਡਰ, ਵੀ ਆਈ ਪੀ ਬੰਦੇ, ਉਹਨਾਂ ਨੂੰ। ਤਾਂ ਮੈਨੂੰ ਹਮੇਸ਼ਾ ਹੀ ਇਹ ਗੱਲ ਗਲਤ ਲੱਗਦੀ ਰਹੀ ਹੈ, ਗੁਰੂ ਘਰ ਦੇ ਵਿੱਚ ਤੁਸੀਂ ਵੱਡੇ ਬੰਦਾ, ਕਿਸੇ ਨੂੰ ਵੱਡਾ ਤੇ ਕਿਸੇ ਨੂੰ ਛੋਟਾ ਕਿਵੇਂ ਸਮਝ ਸਕਦੇ ਆ? ਗੁਰੂ ਘਰ ਦੇ ਵਿੱਚ ਤਾਂ ਮੇਰੀ ਸਮਝ ਮੁਤਾਬਕ, ਜਿੰਨਾ ਕੁ ਮੈਂ ਗੁਰਮਤ ਨੂੰ ਸਮਝਿਆ, ਮੈਨੂੰ ਲੱਗਦਾ ਗੁਰੂਆਂ ਦੀ ਸੋਚ ਦੇ ਮੁਤਾਬਕ ਜਿਹੜਾ ਬੰਦਾ ਮਿਹਨਤੀ ਹੈ, ਕਿਰਤੀ ਹੈ, ਕਿਰਤ ਕਰਕੇ ਖਾਂਦਾ ਤੇ ਗਰੀਬੀ 'ਚ ਜਿਉਂਦਾ, ਸਬਰ 'ਚ ਜਿਉਂਦਾ, ਉਹ ਵੱਡਾ ਹੈ, ਉਹ ਖਾਸ ਹੈ, ਉਹ ਉੱਚਾ ਹੈ। ਤੇ ਇਹ ਜਿਹੜੇ ਵਿਹਲੜ ਮਲਕ ਭਾਗੋ ਨੇ ਸਾਰੇ ਹੀ ਪਾਰਟੀਆਂ ਦੇ ਵਿੱਚ, ਗੁਰੂ ਘਰ ਦੀ ਨਜ਼ਰ ਦੇ ਵਿੱਚ, ਗੁਰੂ ਸਾਹਿਬਾਨਾਂ ਦੀ ਸੋਚ ਦੇ ਵਿੱਚ ਇਹ ਛੋਟੇ ਨੇ ਤੇ ਕਿਰਤੀ ਵੱਡੇ ਨੇ। ਵੇਖੋ, ਗੁਰੂ ਨਾਨਕ ਸਾਹਿਬ ਨੇ ਇੱਕ ਆਪਾਂ ਸਾਖੀ ਪੜ੍ਹਦੇ ਹਾਂ ਵੀ ਮਲਕ ਭਾਗੋ ਉਸ ਟਾਈਮ ਦਾ ਇੱਕ ਬਹੁਤ ਵੱਡਾ ਜ਼ਗੀਰਦਾਰ ਸੀਗਾ। ਤਾਂ ਉਹਨੇ ਇੱਕ ਵਾਰ ਇੱਕ ਪਾਰਟੀ ਕਹਿ ਲਓ ਜਾਂ ਉਹਨੇ ਇੱਕ ਬਹੁਤ ਵੱਡਾ ਉਹ ਰੱਖਿਆ ਸੀਗਾ ਆਯੋਜਨ, ਉਹਦੇ ਚ ਛੱਤੀ ਪ੍ਰਕਾਰ ਦੇ ਭੋਜਨ ਉਹਨੇ ਬਣਾਏ ਸੀ ਤੇ ਜਿੱਥੇ ਹੋਰਾਂ ਲੋਕਾਂ ਨੂੰ ਸੱਦਿਆ ਉੱਥੇ ਗੁਰੂ ਨਾਨਕ ਸਾਹਿਬ ਨੂੰ ਵੀ ਸੱਦਿਆ। ਗੁਰੂ ਨਾਨਕ ਸਾਹਿਬ ਜਿੱਥੇ ਉਹ ਮਲਕ ਭਾਗੋ ਆਪਦਾ ਉਹ ਕਰ ਰਿਹਾ ਸੀ ਭੰਡਾਰਾ, ਉਹਦੇ ਛੱਤੀ ਪ੍ਰਕਾਰ ਦੇ ਭੋਜਨ ਖਾਣ ਨਹੀਂ ਗਏ, ਬਲਕਿ ਇੱਕ ਗਰੀਬ ਭਾਈ ਲਾਲੋ ਦੇ ਘਰ ਗਏ ਤੇ ਗਰੀਬ ਭਾਈ ਲਾਲੋ ਦੇ ਘਰ ਜਾ ਕੇ ਉਹਦੇ ਘਰ ਚਟਨੀ ਦੇ ਨਾਲ, ਗੰਢੇ ਦੇ ਨਾਲ ਪ੍ਰਸ਼ਾਦਾ ਛਕਿਆ। ਔਰ ਸਾਖੀ ਕਹਿੰਦੀ ਹੈ ਕਿ ਜਦੋਂ ਪਤਾ ਮਲਕ ਭਾਗੋ ਨੂੰ ਲੱਗਾ, ਉਹਨੇ ਸਿਪਾਹੀ ਭੇਜੇ ਗੁਰੂ ਸਾਹਿਬ ਦੇ ਕੋਲ। ਜਦੋਂ ਜਾ ਕੇ ਉਹ ਮਿਲਿਆ ਗੁਰੂ ਸਾਹਿਬ ਨੂੰ, ਉਹਨੇ ਜਦ ਪੁੱਛਿਆ ਵੀ ਇਹ ਕੀ ਹੈ, ਮੈਂ ਤੁਹਾਨੂੰ ਇੰਨਾ ਵੱਡਾ ਸੱਦਾ ਦੇ ਕੇ ਆਪਦੇ ਸ਼ਾਹੀ ਇਸ ਜਿਹੜਾ ਭੰਡਾਰਾ ਇਹਦੇ ਚ ਸੱਦਿਆ ਤੇ ਤੁਸੀਂ ਇਹ ਗਰੀਬੜੇ ਜਿਹੇ ਘਰ ਬੈਠੇ ਹੋ, ਅਚਾਰ ਨਾਲ ਰੋਟੀ ਖਾ ਰਹੇ ਹੋ, ਚਟਨੀ ਨਾਲ, ਤੇ ਤੁਸੀਂ ਉੱਥੇ ਕਿਉਂ ਨਹੀਂ ਆਏ? ਤਾਂ ਗੁਰੂ ਸਾਹਿਬ ਨੇ ਉਹਨੂੰ ਕਿਹਾ, ਮੈਂ ਲਹੂ ਨਹੀਂ ਖਾਣਾ ਚਾਹੁੰਦਾ। ਉਹ ਕਹਿੰਦਾ ਲਹੂ? ਕਹਿੰਦੇ ਹਾਂ। ਗੁਰੂ ਸਾਹਿਬ ਕਹਿੰਦੇ ਤੇਰੇ ਖਾਣੇ 'ਚ, ਤੇਰੇ ਪਕਵਾਨਾਂ 'ਚ, ਤੇਰੇ ਭੋਜਾਂ 'ਚ ਲਹੂ ਹੈ। ਉਹ ਕਹਿੰਦਾ ਮੇਰੇ ਕਿਵੇਂ ਲਹੂ ਹੋ ਸਕਦਾ ਹੈ? ਇੰਨੇ ਲੋਕਾਂ ਨੇ ਖਾਧਾ ਹੈ, ਕਿਸੇ ਨੂੰ ਨਹੀਂ ਲੱਗਿਆ। ਗੁਰੂ ਸਾਹਿਬ ਕਹਿੰਦੇ ਨਹੀਂ, ਮੈਂ ਤੈਨੂੰ ਦਿਖਾਉਣਾ, ਆ ਜਿਹੜਾ ਗਰੀਬ ਭਾਈ ਲਾਲੋ ਹੈ, ਇਹ ਕਿਰਤ ਕਮਾਈ ਦੀ ਮਿਹਨਤ ਦੀ ਰੋਟੀ ਖਾਂਦਾ, ਦਸ ਨਵਾਂ ਦੀ ਕਿਰਤ ਹੱਡ ਤੋੜ ਕੇ ਕਰਦਾ ਤੇ ਫਿਰ ਰੋਟੀ ਖਾਂਦਾ। ਇਸ ਕਰਕੇ ਇਹਦੀ ਰੋਟੀ ਦੇ ਵਿੱਚ ਅੰਮ੍ਰਿਤ ਹੈ, ਦੁੱਧ ਹੈ, ਸ਼ਹਿਦ ਹੈ। ਤੇ ਤੇਰੀ ਰੋਟੀ 'ਚ, ਤੇਰੇ ਪਕਵਾਨਾਂ ਛੱਤੀ ਪ੍ਰਕਾਰ ਦੇ ਭੋਜਨਾਂ 'ਚ, ਉਹਨਾਂ 'ਚ ਗਰੀਬ ਜਨਤਾ ਦਾ ਲਹੂ ਹੈ। ਉਹ ਕਹਿੰਦਾ ਕਿਵੇਂ? ਉਹ ਕਹਿੰਦੇ ਦੇਖ, ਤੂੰ ਕੋਈ ਕਿਰਤ ਨਹੀਂ ਕਰਦਾ, ਤੂੰ ਕੋਈ ਹੱਥੀਂ ਕਿਰਤ ਕਰਦਾ ਨਹੀਂ, ਕੋਈ ਦਸਾਂ ਨਵਾਂ ਦੀ ਕਮਾਈ ਤੂੰ ਕਰਦਾ ਨਹੀਂ, ਨੌਕਰ ਚਾਕਰ ਤੂੰ ਰੱਖੇ ਨੇ, ਉਹਨਾਂ ਤੋਂ ਤੂੰ ਸਾਰਾ ਕੰਮ ਕਰਾਉਣਾ, ਆਪ ਤੂੰ ਇੱਕ ਨੰਬਰ ਦਾ ਵਿਹਲੜ ਹੈ। ਤੇ ਇਹੋ ਜਿਹੇ ਵਿਹਲੜ ਬੰਦੇ ਜਦੋਂ ਇਸ ਤਰ੍ਹਾਂ ਦੇ ਭੋਜ ਬਣਾਉਂਦੇ ਨੇ ਤਾਂ ਉਹ ਅਸਲ 'ਚ ਉਹ ਗਰੀਬਾਂ, ਕਿਰਤੀ ਲੋਕਾਂ, ਮਜ਼ਦੂਰ ਲੋਕਾਂ ਦੀ ਮਿਹਨਤ ਕਮਾਈ ਉਹਨਾਂ ਨੇ ਲੁੱਟੀ ਹੁੰਦੀ ਆ, ਤਾਂ ਹੀ ਉਹ ਆਹ ਸਾਰਾ ਕੁਝ ਕਰ ਲੈਂਦੇ ਨੇ। ਤੇ ਤੇਰੀ ਕਮਾਈ 'ਚ, ਤੇਰੇ ਪਕਵਾਨਾਂ 'ਚ ਕਿਰਤੀ ਗਰੀਬਾਂ ਦਾ ਲਹੂ ਹੈ। ਤਾਂ ਇਹ ਗੱਲ ਜਿਹੜੀ ਆ ਉਹ ਬਹੁਤ ਵੱਡੀ ਸੀ, ਸਿੱਖਿਆ ਸੀ। ਹੁਣ ਅੱਜ ਜਦੋਂ ਰਾਹੁਲ ਗਾਂਧੀ ਆਇਆ, ਠੀਕ ਹੈ, ਰਾਹੁਲ ਗਾਂਧੀ ਦਰਬਾਰ ਸਾਹਿਬ ਆਵੇ, ਜਮ ਜਮ ਆਵੇ, ਸੌ ਵਾਰੀ ਆਵੇ, ਹਜ਼ਾਰ ਵਾਰੀ ਆਵੇ, ਸੇਵਾ ਕਰੇ, ਪਰ ਜੇਕਰ ਰਾਹੁਲ ਗਾਂਧੀ ਹੋਵੇ ਜਾਂ ਉਹ ਸੁਖਬੀਰ ਬਾਦਲ ਹੋਵੇ ਜਾਂ ਉਹ ਭਗਵੰਤ ਮਾਨ ਹੋਵੇ ਜਾਂ ਉਹ ਰਾਜਾ ਵੜਿੰਗ ਹੋਵੇ ਜਾਂ ਕੋਈ ਵੀ ਹੋਰ ਵੱਡਾ ਨੇਤਾ, ਮੋਦੀ ਮਾਦੀ ਕੋਈ ਵੀ ਹੋਵੇ, ਕਿਸੇ ਨੂੰ ਵੀ ਗੁਰੂ ਘਰ ਦੇ ਵਿੱਚ ਜੇ ਖਾਸ ਸਮਝ ਕੇ ਉਹਦੇ ਲਈ ਕੁਝ ਵੀ ਕੀਤਾ ਜਾਵੇ, ਉਹਨੂੰ ਖਾਸ ਸਮਝ ਕੇ ਜੇਕਰ ਸੰਗਤ ਨੂੰ ਪਾਸੇ ਕਰਕੇ ਉਹਨੂੰ ਛੇਤੀ ਮੱਥਾ ਟੇਕਣ ਭੇਜਿਆ ਜਾਵੇ ਤਾਂ ਵੀ ਗਲਤ ਹੈ। ਜੇਕਰ ਉਹਨੂੰ ਲੰਗਰ ਦੇ ਵਿੱਚ ਦੂਜਿਆਂ ਨਾਲੋਂ ਪਹਿਲਾਂ ਥਾਂ ਦਿੱਤੀ ਜਾਵੇ ਤਾਂ ਵੀ ਗਲਤ ਹੈ। ਜੇਕਰ ਉਹਨੂੰ ਖਾਸ ਤੇ ਵਿਸ਼ੇਸ਼ ਸਮਝ ਕੇ ਕੋਈ ਸਰੋਪਾ ਦਿੱਤਾ ਜਾਵੇ ਜਾਂ ਕੋਈ ਹੋਰ ਉੱਥੇ ਖਾਸ ਚੀਜ਼ ਕੀਤੀ ਜਾਵੇ, ਉਹ ਵੀ ਗਲਤ ਹੈ। ਵੇਖੋ, ਸਰੋਪਾ ਗੁਰੂ ਸਾਹਿਬਾਨਾਂ ਨੇ ਕਿਉਂ ਤੇ ਕਦੋਂ ਦੇਣਾ ਸ਼ੁਰੂ ਕੀਤਾ? ਸਰੋਪਾ ਦੇਣਾ ਸ਼ੁਰੂ ਕੀਤਾ ਸੀਗਾ ਜਿਹੜੇ ਲੋਕ ਸਿੱਖ ਧਰਮ ਦੇ ਵਿੱਚ ਕੋਈ ਖਾਸ ਕੰਮ ਕਰਦੇ ਸੀ, ਕੋਈ ਵੱਡਾ ਕੰਮ ਕਰਦੇ ਸੀ, ਉਹਨਾਂ ਨੂੰ ਸਰੋਪਾ ਦਿੱਤਾ ਜਾਂਦਾ ਸੀ।
ਸੰਗਤ ਲਈ ਜਾਂ ਲੋਕਾਂ ਦੇ ਭਲੇ ਲਈ ਕੋਈ ਵੱਡਮੁੱਲਾ ਕੰਮ ਕਰਦੇ ਸੀ, ਉਹਨਾਂ ਨੂੰ ਸਰੋਪਾ ਦਿੱਤਾ ਜਾਂਦਾ ਸੀ। ਪਰ ਹੁਣ ਇਹਨਾਂ ਨੇ ਨਵੇਂ ਹਾਲਾਤਾਂ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਸਰੋਪੇ ਦਾ ਮਜ਼ਾਕ ਬਣਾ ਦਿੱਤਾ ਹੈ। ਸਰੋਪਾ ਕਿਸੇ ਦਾ ਨਾਂ ਵੱਡਾ, ਕਿਸੇ ਦਾ ਪੈਸਾ ਵੱਧ, ਕਿਸੇ ਦਾ ਟੌਰ ਟਪੱਕਾ ਜਾਂ ਅਮੀਰੀ ਵੱਧ ਵੇਖ ਕੇ ਉਹਨੂੰ ਸਰੋਪਾ ਦੇ ਦਿੰਦੇ ਨੇ। ਬਿਲਕੁਲ ਇੰਜ ਸਰੋਪੇ ਨਹੀਂ ਦਿੱਤੇ ਜਾਣੇ ਚਾਹੀਦੇ। ਪਿਛਲੇ ਦਿਨੀ ਅਕਾਲ ਤਖਤ ਸਾਹਿਬ ਤੋਂ ਵੀ ਸਰੋਪਾ ਦੇਣ ਬਾਰੇ ਇੱਕ ਮਰਿਆਦਾ, ਇੱਕ ਰੂਲ ਆਇਆ, ਉਹ ਠੀਕ ਹੈ, ਪਰ ਜੋ ਪਹਿਲਾਂ ਚੱਲਦਾ ਆ ਰਿਹਾ ਉਹ ਗਲਤ ਹੈ। ਸੋ ਰਾਹੁਲ ਗਾਂਧੀ ਦਰਬਾਰ ਸਾਹਿਬ ਆਇਆ, ਜਿਸ ਤਰ੍ਹਾਂ ਇਸ ਬੀਬੀ ਨੇ ਰੌਲਾ ਪਾਇਆ ਜਾਂ ਇਹਦੇ ਨਾਲ ਹੋਰ ਔਰਤਾਂ ਬੋਲੀਆਂ ਨੇ, ਉਹ ਗੱਲ ਜਿਹੜੀ ਆ ਸੋਚਣ ਵਿਚਾਰਨ ਵਾਲੀ ਹੈ। ਔਰ ਉਧਰ ਚਰਨਜੀਤ ਚੰਨੀ ਨੇ ਮਾਫੀ ਮੰਗੀ ਹੈ। ਚਰਨਜੀਤ ਚੰਨੀ ਨੇ ਮਾਫੀ ਕਿਉਂ ਮੰਗੀ ਹੈ? ਕਿਉਂਕਿ ਭਾਈ ਚਰਨਜੀਤ ਚੰਨੀ ਨੇ ਬੀਤੇ ਦਿਨ ਕੱਲ ਟੋਟਕਾ ਇਹੋ ਜਿਹਾ ਸੁਣਾਇਆ ਸੀ, ਆਪਦੇ ਜਣੇ ਤਾਂ ਹਸਾਉਣ ਲਈ ਸੁਣਾਇਆ, ਪਰ ਉਸ ਟੋਟਕੇ ਦੇ ਵਿੱਚ ਔਰਤਾਂ ਦੀ ਤੋਹੀਨ ਸੀ, ਬੇਇੱਜ਼ਤੀ ਸੀ। ਭਾਵੇਂ ਚਰਨਜੀਤ ਚੰਨੀ ਨੇ ਉਹ ਜਿਹੜਾ ਟੋਟਕਾ ਉਹ ਜਿਹੜੇ ਬੀਜੇਪੀ ਦੇ ਪੰਜਾਬ ਦੇ ਆਗੂ ਨੇ ਉਹਨਾਂ ਦੀ ਹਾਲਤ ਦੱਸਣ ਲਈ ਸੁਣਾਇਆ ਸੀ, ਪਰ ਮੈਨੂੰ ਲੱਗਦਾ ਵੱਡੇ ਨਾਮੀ ਆਗੂਆਂ ਦੀ ਬੋਲੀ ਦੀ ਵੀ ਇੱਕ ਮਰਿਆਦਾ ਹੋਣੀ ਚਾਹੀਦੀ ਹੈ। ਆਮ ਬੰਦਾ ਜੋ ਮਰਜ਼ੀ ਬੋਲ ਜੇ ਹੈ ਤੇ ਉਹ ਗਲਤ, ਪਰ ਉਹ ਆਮ ਬੰਦਾ ਹੁੰਦਾ। ਪਰ ਔਰਤ ਨੂੰ ਜਿੱਥੇ ਗੁਰੂ ਨਾਨਕ ਸਾਹਿਬ ਨੇ ਔਰਤ ਨੂੰ ਬਾਰੇ ਕਿਹਾ ਕਿ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਜਾਨ, ਉਥੇ ਜਿਨ੍ਹਾਂ ਨੇ ਜਦੋਂ ਜਦੋਂ ਔਰਤ ਨੂੰ ਗਲਤ ਠਹਿਰਾਉਣਾ ਸੀ ਤਾਂ ਉਹਨਾਂ ਨੇ ਫਿਰ ਔਰਤ ਦਾ ਦੂਜਾ ਨਾਂ ਰੰਨ ਦਿੱਤਾ। ਰੰਨ ਸ਼ਬਦ ਔਰਤ ਦੇ ਲਈ ਉਦੋਂ ਵਰਤਿਆ ਜਾਂਦਾ ਜਦੋਂ ਉਹਦੀ ਬੇਇੱਜ਼ਤੀ ਕਰਨੀ ਹੈ, ਉਹਨੂੰ ਉਹਨੂੰ ਦਗੇਬਾਜ਼ ਜਾਂ ਕੁਝ ਹੋਰ ਸਾਬਤ ਕਰਨਾ। ਇਹ ਰੰਨ ਸ਼ਬਦ ਉਦੋਂ ਵੱਧ ਵੱਧ ਮਸ਼ਹੂਰ ਹੋਇਆ ਜਦੋਂ ਪੀਲੂ ਸ਼ਾਇਰ ਨੇ ਜਿਹੜਾ ਕਿੱਸਾ ਲਿਖਿਆ ਮਿਰਜ਼ਾ ਸਾਹਿਬਾਂ ਦਾ, ਉਹਦੇ 'ਚ ਉਹਨੇ ਲਿਖਿਆ, ਭੱਠ ਰੰਨਾਂ ਦੀ ਦੋਸਤੀ, ਖੁਰੀ ਜਿਨ੍ਹਾਂ ਦੀ ਮੱਤ, ਹੱਸ ਹੱਸ ਲਾਉਂਦੀਆਂ ਯਾਰੀਆਂ ਤੇ ਫਿਰ ਰੋ ਰੋ ਦਿੰਦੀਆਂ ਦੱਸ। ਤਾਂ ਜਦੋਂ ਉਹਨੇ ਇਹ ਲਿਖਿਆ, ਉਸ ਤੋਂ ਬਾਅਦ ਔਰਤਾਂ ਨੂੰ ਰੰਨਾਂ ਕਹਿਣਾ ਜ਼ਿਆਦਾ ਮਸ਼ਹੂਰ ਹੋਇਆ ਤੇ ਜਦੋਂ ਵੀ ਔਰਤ ਨੂੰ ਕਿਤੇ ਗਲਤ ਤਰੀਕੇ ਨਾਲ ਪੇਸ਼ ਕਰਨਾ ਹੁੰਦਾ, ਉਹਨੂੰ ਇਸ ਤਰ੍ਹਾਂ ਰੰਨ ਕਹਿ ਕੇ ਪੇਸ਼ ਕੀਤਾ ਜਾਂਦਾ ਹੈ। ਚਰਨਜੀਤ ਚੰਨੀ ਨੇ ਕੱਲ੍ਹ ਇਹ ਕਹਾਣੀ ਸੁਣਾਈ ਸੀ, ਕਹਿੰਦਾ ਵੀ ਇੱਕ ਦੋ ਕੁੱਤੇ ਸੀਗੇ, ਇੱਕ ਕੁੱਤਾ ਜੱਟ ਨੇ ਰੱਖਿਆ ਸੀ, ਇੱਕ ਕੁੱਤਾ ਕਿਸੇ ਪੰਡਤ ਜੀ ਨੇ ਰੱਖਿਆ ਸੀ। ਤੇ ਕਹਿੰਦਾ ਉਹ ਕੁੱਤੇ ਆਪਸ ਦੇ ਵਿੱਚ ਗੁਆਂਢ 'ਚ ਰਹਿੰਦੇ ਸੀ, ਮਿਲਣ ਲੱਗੇ। ਕਹਿੰਦਾ ਜਿਹੜਾ ਜੱਟ ਦਾ ਕੁੱਤਾ ਸੀ ਉਹਦਾ ਨਾਂ ਡੱਬੂ ਸੀ, ਜਿਹੜਾ ਦੂਜਾ ਸੀ ਪੰਡਤ ਜੀ ਦਾ ਉਹਦਾ ਨਾਂ ਕਾਲੂ ਸੀ। ਕਹਿੰਦਾ ਵੀ ਇੱਕ ਦਿਨ ਉਹ ਪੁੱਛਦੇ ਆ ਵੀ ਤੈਨੂੰ ਕਿਵੇਂ ਰੱਖਿਆ ਜਾਂਦਾ ਘਰ 'ਚ ਤੇ ਮੈਨੂੰ ਕਿਵੇਂ ਰੱਖਿਆ ਜਾਂਦਾ ਹੈ। ਤੇ ਕਹਿੰਦਾ ਪਹਿਲਾਂ ਜੱਟ ਦੇ ਡੱਬੂ ਨੇ ਉਹਨੂੰ ਪੁੱਛਿਆ ਵੀ ਕਿਵੇਂ ਖਾਣ ਪੀਣ ਨੂੰ ਠੀਕ ਮਿਲਦਾ, ਕਿਵੇਂ ਦੀ ਹਾਲਤ ਹੈ। ਉਹ ਪੰਡਤ ਜੀ ਦਾ ਕੁੱਤਾ ਕਹਿੰਦਾ ਵੀ ਲਹਿਰਾਂ ਬਹਿਰਾਂ ਨਜ਼ਾਰੇ ਬੱਝੇ ਆ, ਪੂਰੇ ਆਨੰਦ ਨੇ, ਕਿਉਂਕਿ ਖੀਰ ਮਿਲਦੀ ਹੈ, ਕੜਾਹ ਮਿਲਦਾ ਹੈ, ਕਾਜੂ ਬਦਾਮ ਮਿਲਦੇ ਨੇ ਪੰਡਤ ਜੀ ਦੇ ਘਰ ਚੋਂ, ਪੂਰੇ ਨਜ਼ਾਰੇ ਆ। ਤੇ ਜਦੋਂ ਉਹਨੇ ਜੱਟ ਦੇ ਕੁੱਤੇ ਨੂੰ ਪੁੱਛਿਆ ਡੱਬੂ ਨੂੰ, ਡੱਬੂ ਕਹਿੰਦਾ ਭਰਾਵਾ ਮਿਲਦਾ ਮੁਲਦਾ ਮੈਨੂੰ ਤਾਂ ਨਾ ਖੀਰ ਮਿਲਦੀ, ਨਾ ਕੜਾਹ ਮਿਲਦਾ, ਨਾ ਕਾਜੂ, ਨਾ ਬਦਾਮ, ਨਾ ਬਿਸਕਟ, ਕੁਛ ਨਹੀਂ ਮਿਲਦਾ, ਐਵੇਂ ਸੁੱਕੀ ਜਿਹੀ ਰੋਟੀ ਇੱਕ ਸਵੇਰੇ ਸੁੱਟ ਦਿੰਦੇ, ਇੱਕ ਸ਼ਾਮ ਨੂੰ। ਤੇ ਉਹ ਫਿਰ ਪੰਡਤ ਦਾ ਕੁੱਤਾ ਕਹਿੰਦਾ ਫਿਰ ਤੂੰ ਉਹਨਾਂ ਘਰੇ ਕਿਵੇਂ ਰਹੀ ਜਾਂਦਾ? ਤਾਂ ਉਹ ਕਹਿੰਦਾ ਮੈਂ ਰਹੀ ਜਾਂਦਾ ਬਸ ਮਾਣ ਤਾਣ ਹੀ ਇੰਨਾ ਹੈ, ਮਾਣ ਤਾਣ ਦਾ ਮਾਰਾ ਰਹੀ ਜਾਂਦਾ। ਤਾਂ ਪੰਡਤ ਦਾ ਕੁੱਤਾ ਕਹਿੰਦਾ ਵੀ ਜੇਕਰ ਤੈਨੂੰ ਰੋਟੀ ਤਾਂ ਚੰਗੀ ਦਿੰਦੇ ਨਹੀਂ ਤੇ ਫਿਰ ਮਾਣ ਤਾਣ ਕਾਹਦਾ, ਪੁੱਛ ਗਿੱਛ ਤੇਰੀ ਭੋਰਾ ਨਹੀਂ ਘਰ 'ਚ। ਤਾਂ ਚਰਨਜੀਤ ਚੰਨੀ ਕਹਿੰਦਾ ਵੀ ਫਿਰ ਉਹ ਡੱਬੂ ਕੁੱਤਾ ਕਹਿੰਦਾ ਵੀ ਜੱਟ ਦੇ ਦੋ ਰੰਨਾਂ ਹੈ, ਤੇ ਉਹ ਜਦੋਂ ਆਪਸ 'ਚ ਲੜ ਪੈਂਦੀਆਂ ਤਾਂ ਉਹ ਲੜਦੀਆਂ ਲੜਦੀਆਂ ਪਹਿਲਾਂ ਇੱਕ ਕਹਿੰਦੀ ਹੈ ਨਹੀਂ ਤੂੰ ਡੱਬੂ ਦੀ ਰੰਨ, ਦੂਜੀ ਕਹਿੰਦੀ ਕੁੱਤੀਏ ਤੂੰ ਡੱਬੂ ਦੀ ਰੰਨ। ਤੇ ਕਹਿੰਦਾ ਇਸ ਬਸ ਮਾਣ ਤਾਣ ਨਾਲ ਹੀ ਆਪਾਂ ਰਹੀ ਜਾਂਦੇ ਆ ਵੀ ਚੱਲ ਜੱਟ ਦੇ ਘਰੇ ਦੋ ਦੋ ਰੰਨਾਂ, ਕੋਈ ਚੱਕਰ ਨਹੀਂ ਹੈ। ਤੇ ਚਰਨਜੀਤ ਚੰਨੀ ਨੇ ਇਹ ਗੱਲ ਵਿਅੰਗ ਕੀਤਾ, ਕਹਿੰਦਾ ਜਿਹੜੇ ਭਾਜਪਾ ਦੇ ਪੰਜਾਬ ਦੇ ਲੀਡਰ ਨੇ ਪੁੱਛਦਾ ਦੱਸਦਾ ਇਹਨਾਂ ਨੂੰ ਕੋਈ ਹੈ ਨਹੀਂ, ਪੁੱਛ ਗਿੱਛ ਇਹਨਾਂ ਦੀ ਕੋਈ ਹੈ ਨਹੀਂ, ਬਸ ਐਵੇਂ ਮਾਣ ਤਾਨ ਜੇ ਨਾਲ ਹੀ ਰਹੀ ਜਾਂਦੇ ਆ ਵੀ ਸਾਡੀ ਤਾਂ ਕੇਂਦਰ 'ਚ ਵੀ ਸਰਕਾਰ ਹੈ, ਥੱਲੇ ਵੀ ਹੈਗੀਆਂ ਨੇ, ਤੇ ਉਂਝ ਇਹਨਾਂ ਦੀ ਹਾਲਤ ਉਹ ਡੱਬੂ ਵਰਗੀ ਹੈ ਜਿਹੜਾ ਜੱਟ ਦਾ ਸੀ। ਉਸ ਤੋਂ ਬਾਅਦ ਰੌਲਾ ਪਿਆ, ਲੋਕਾਂ ਨੇ ਕਿਹਾ ਵੀ ਚਰਨਜੀਤ ਚੰਨੀ ਨੇ ਔਰਤਾਂ ਨੂੰ ਰੰਨਾ ਕਿਹਾ ਤੇ ਜੱਟ ਦੀ ਰੰਨ ਕਹਿ ਕੇ ਬਹੁਤ ਗਲਤ ਸ਼ਬਦ ਇਹਨੇ ਬੋਲੇ ਨੇ, ਔਰਤਾਂ ਨੂੰ ਰੰਨਾ ਨਹੀਂ ਕਹਿਣਾ ਚਾਹੀਦਾ ਸੀ। ਕੋਲ ਅੰਮ੍ਰਿਤਾ ਵੜਿੰਗ ਖੜੀ ਸੀ ਜਦੋਂ ਇਹ ਗੱਲਾਂ ਚਰਨਜੀਤ ਚੰਨੀ ਨੇ ਬੋਲੀਆਂ ਨੇ। ਤੇ ਉਸ ਤੋਂ ਬਾਅਦ ਫਿਰ ਚਰਨਜੀਤ ਚੰਨੀ ਨੇ ਅੱਜ ਉਸ ਦੇ ਉੱਪਰ ਮਾਫੀ ਮੰਗੀ ਹੈ। ਉਹਨੇ ਕਿਹਾ ਮੇਰਾ ਮਤਲਬ ਔਰਤਾਂ ਨੂੰ ਕੁਝ ਕਹਿਣਾ ਨਹੀਂ ਸੀ, ਪਰ ਫਿਰ ਵੀ ਮੈਂ ਆਪਣੀ ਗਲਤੀ ਮੰਨਦਾ, ਜੇ ਮੇਰੇ ਤੋਂ ਕੁਝ ਬੋਲਿਆ ਗਿਆ ਤਾਂ ਮੈਂ ਮਾਫੀ ਮੰਗਦਾ। ਤਾਂ ਇਸ ਤਰ੍ਹਾਂ ਚਰਨਜੀਤ ਚੰਨੀ ਨੇ ਵਾਹਵਾ ਵੇਲੇ ਨਾਲ ਹੀ ਮਾਫੀ ਮੰਗ ਕੇ ਖਹਿੜਾ ਛਡਾ ਲਿਆ, ਚੰਗਾ ਕੀਤਾ। ਤੁਹਾਨੂੰ ਕੀ ਲੱਗਦਾ ਹੈ ਦੋਨਾਂ ਘਟਨਾਵਾਂ ਬਾਰੇ? ਆਪਣਾ ਕੀਮਤੀ ਵਿਚਾਰ ਜ਼ਰੂਰ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।